ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਉੱਤਰਾਖੰਡ ਦੇ ਚਮੋਲੀ 'ਚ ਅੱਧੀ ਰਾਤ ਬੱਦਲ ਫਟਣ ਨਾਲ ਥਰਾਲੀ ਪਿੰਡ 'ਚ ਤਬਾਹੀ ਸਾਹਮਣੇ ਆਈ ਹੈ। ਖੌਫਨਾਕ ਮੰਜ਼ਰ ਦੀਆਂ ਤਸਵੀਰਾਂ। ਰਾਜ ਵਿੱਚ ਮੀਂਹ ਕਾਰਨ ਹੋਏ ਨੁਕਸਾਨ ਦੀ ਲੜੀ ਜਾਰੀ ਹੈ। ਸ਼ੁੱਕਰਵਾਰ ਨੂੰ ਅੱਧੀ ਰਾਤ ਤੋਂ ਬਾਅਦ ਚਮੋਲੀ ਜ਼ਿਲ੍ਹੇ ਦੇ ਥਰਾਲੀ ਕਸਬੇ ਵਿੱਚ ਬੱਦਲ ਫਟਣ ਕਾਰਨ ਮਲਬਾ ਐਸਡੀਐਮ ਰਿਹਾਇਸ਼ ਅਤੇ ਤਹਿਸੀਲ ਕੰਪਲੈਕਸ ਦੇ ਨਾਲ-ਨਾਲ ਕਈ ਘਰਾਂ ਵਿੱਚ ਦਾਖਲ ਹੋ ਗਿਆ ਹੈ। ਇੱਕ ਨੌਜਵਾਨ ਔਰਤ ਦੇ ਮਲਬੇ ਹੇਠ ਦੱਬੇ ਹੋਣ ਦੀ ਵੀ ਖਬਰ ਹੈ। ਤਹਿਸੀਲ ਹੈੱਡਕੁਆਰਟਰ, ਥਰਾਲੀ ਬਾਜ਼ਾਰ, ਕੇਂਦਰ ਕੇਦਾਰ ਬਾਗ, ਰਦੀਬਗੜ੍ਹ, ਚੈਬਡਨ ਅਤੇ ਵਿੱਚ ਭਾਰੀ ਨੁਕਸਾਨ ਦੀ ਖਬਰ ਹੈ। ਪੁਲਿਸ ਪ੍ਰਸ਼ਾਸਨ ਦੀ ਟੀਮ ਬਚਾਅ ਤੇ ਰਾਹਤ ਕਾਰਜਾਂ ਵਿੱਚ ਲੱਗੀ ਹੋਈ ਹੈ। ਮਲਬੇ ਹੇਠ ਦੱਬੇ ਹੋਣ ਕਾਰਨ ਕਈ ਵਾਹਨ ਵੀ ਨੁਕਸਾਨੇ ਗਏ ਹਨ। ਘਟਨਾ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਥਰਾਲੀ ਤਹਿਸੀਲ ਵਿੱਚ ਬਾਰ੍ਹਵੀਂ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਸਾਰੇ ਸਕੂਲਾਂ ਅਤੇ ਆਂਗਣਵਾੜੀ ਕੇਂਦਰਾਂ ਵਿੱਚ ਸ਼ਨੀਵਾਰ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਜ਼ਿਲ੍ਹਾ ਆਫਤ ਕੰਟਰੋਲ ਰੂਮ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਥਰਾਲੀ ਕਸਬੇ ਵਿੱਚ ਰਾਤ ਨੂੰ ਲਗਭਗ ਇੱਕ ਵਜੇ ਮੀਂਹ ਦੌਰਾਨ ਬੱਦਲ ਫਟਣ ਦੀ ਘਟਨਾ ਵਾਪਰੀ ਹੈ। ਇਸ ਕਾਰਨ ਪਾਣੀ ਅਤੇ ਮਲਬੇ ਤੇਜ਼ ਵਹਾਅ ਨਾਲ ਆਇਆ ਅਤੇ ਸ਼ਹਿਰ ਦੀਆਂ ਕਈ ਰਿਹਾਇਸ਼ੀ ਇਮਾਰਤਾਂ ਵਿੱਚ ਵੜ ਗਿਆ ਹੈ। ਸੜਕਾਂ ਛੱਪੜ ਬਣ ਗਈਆਂ ਹਨ। ਐਸਡੀਐਮ ਥਰਾਲੀ ਦੀ ਰਿਹਾਇਸ਼ ਅਤੇ ਤਹਿਸੀਲ ਦਾ ਅਹਾਤਾ ਮਲਬੇ ਨਾਲ ਭਰ ਗਿਆ ਹੈ। ਤਹਿਸੀਲ ਅਹਾਤੇ ਵਿੱਚ ਖੜ੍ਹੇ ਕੁਝ ਵਾਹਨਾਂ ਵਾਹਨ ਵੀ ਮਲਬੇ ਥੱਲੇ ਦੱਬੇ ਗਏ ਹਨ। ਇਸ ਸਮੇਂ ਸ਼ਹਿਰ ਦੇ ਨੇੜਲੇ ਸਥਿਤ ਸਗਵਾੜਾ ਵਿੱਚ ਇੱਕ ਛੋਟੀ ਕੁੜੀ ਮਲਬੇ ਹੇਠ ਦੱਬੀ ਗਈ ਹੈ। ਇਸ ਕਾ ਇਸ ਨਾਲ ਪੂਰੇ ਇਲਾਕੇ ਵਿੱਚ ਦਹਿਸ਼ਤ ਫੈਲ ਗਈ ਹੈ। ਲੋਕ ਚੀਕਦੇ ਹੋਏ ਆਪਣੇ ਘਰਾਂ ਤੋਂ ਬਾਹਰ ਭੱਜੇ ਹਨ। ਬਲਾਕ ਪ੍ਰਮੁੱਖ ਥਰਾਲੀ ਪ੍ਰਵੀਨ ਪੁਰੋਹਿਤ ਨੇ ਕਿਹਾ ਹੈ ਕਿ ਤਿੰਨ ਥਾਵਾਂ ਤੇ ਬੱਦਲ ਫਟਣ ਦੀ ਘਟਨਾ ਵਾਪ ਘਟਨਾ ਵਾਪਰੀ ਹੈ। ਨਗਰ ਪੰਚਾਇਤ ਥਰਾਲੀ ਦੀ ਪ੍ਰਧਾਨ ਸੁਨੀਤਾ ਰਾਵਤ ਨੇ ਘਰ ਨੇੜੇ ਦਸ ਤੋਂ ਬਾਰਾਂ ਫੁੱਟ ਮਲਬਾ ਭਰ ਗਿਆ ਹੈ। ਐਸਡੀਐਮ ਨਿਵਾਸ ਦੀ ਕੰਧ ਵੀ ਟੁੱਟ ਗਈ ਹੈ। ਥਰਾਲੀ ਬਾਜ਼ਾਰ ਤੋਂ ਵੀਹ ਤੋਂ ਚਾਲੀ ਮੀਟਰ ਪਹਿਲਾਂ ਕਈ ਦੁਕਾਨਾਂ ਵਹਿ ਗਈਆਂ ਹਨ। ਜ਼ਿਲ੍ਹਾ ਮੈਜਿਸਟ੍ਰੇਟ ਡਾਕਟਰ ਸੰਦੀਪ ਤਿਵਾੜੀ ਨੇ ਕਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਹੈ ਅਤੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਗਏ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।